ਹਾਂਜੀ ਵੀਰੇ, ਕੀ ਹਾਲ ਚਾਲ ਨੇ ਸਾਰਿਆਂ ਦੇ? ਬਈ ਲੋਕ ਸਭਾ ਚੋਣਾਂ ਦਾ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਨਿਬੜ ਗਿਆ ਕੰਮ, ਚੋਣਾਂ ਹੋ ਗਈਆਂ, ਰਿਜ਼ਲਟ ਆ ਗਏ। ਪਰ ਇਹਨਾਂ ਰਿਜ਼ਲਟਾਂ ਨੇ ਮਤਲਬ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਜਿੱਥੇ bjp 400 ਦਾ ਮਤਲਬ ਨਾਅਰਾ ਲਾ ਰਹੀ ਸੀਗੀ, ਉਹ 300 ਤੋਂ ਵੀ ਨੀਚੇ ਸੀਟਾਂ 'ਤੇ ਸਿਮਟ ਕੇ ਰਹਿ ਗਈ, ਕਿਉਂਕਿ ਲੋਕਾਂ ਨੇ ਇਸ ਵਾਰ ਮਤਲਬ ਜਿਹੜੇ ਵਿਰੋਧੀ NDA ਗਠਨ ਸੀਗਾ ਉਸ ਨੂੰ ਜ਼ਿਆਦਾ ਮਤਲਬ ਤਵੱਜੋ ਦਿੱਤੀ ਹੈ ਅਤੇ ਲੋਕਾਂ ਨੇ ਨਤੀਜਿਆਂ ਤੋਂ ਮਤਲਬ ਕਾਫੀ ਜ਼ਿਆਦਾ ਹੈਰਾਨੀ ਹੋਈ ਹੈ। ਇੱਥੇ ਉੱਥੇ ਹੀ ਆਪਾਂ ਦੋ ਅਜਿਹੇ ਉਮੀਦਵਾਰ ਹਨ ਜਿਨ੍ਹਾਂ ਨੇ ਲੋਕਾਂ ਨੂੰ ਸੋਚਣ 'ਤੇ ਮਜਬੂਰ ਕਰ ਦਿੱਤਾ। ਉਹ ਦੋ ਉਮੀਦਵਾਰ ਜਿਨ੍ਹਾਂ ਨੇ ਨਾ ਤਾਂ ਕੋਈ ਰੈਲੀ ਦੇ ਵਿੱਚ ਹਿੱਸਾ ਲਿਆ, ਨਾ ਕਿਸੇ ਚੋਣ ਪ੍ਰਚਾਰ ਦੇ ਵਿੱਚ, ਸਗੋਂ ਜੇਲ੍ਹ ਦੇ ਵਿੱਚ ਬੈਠ ਕੇ MP ਦੀ ਟਿਕਟ ਲੜੀ, MP ਦੀ ਚੋਣ ਲੜੀ ਅਤੇ ਜਿੱਤੇ ਵੀ ਹਨ। ਜੀ ਹਾਂ, ਉਹ ਦੋ ਇਨਸਾਨ ਜੇਲ੍ਹ ਦੇ ਵਿੱਚ ਰਹਿ ਕੇ ਚੋਣਾਂ ਲੜੇ ਅਤੇ ਜਿੱਤੇ ਵੀ ਹਨ। ਇੱਕ ਵਾਰ ਫਸਟ bhai amritpal singh, ਜਿਨ੍ਹਾਂ ਬਾਰੇ ਆਪਾਂ ਸਾਰੇ ਜਾਣਦੇ ਹਾਂ, ਦੂਜੇ ਹਨ ਇੰਜੀਨੀਅਰ ਅਬਦੁਲ ਰਸ਼ੀਦ ਸ਼ੇਖ। ਜੀ ਹਾਂ, bhai amritpal singh ਬਾਰੇ ਆਪਾਂ ਸਾਰੇ ਜਾਣਦੇ ਹਾਂ, ਪਰ ਇੰਜੀਨੀਅਰ ਅਬਦੁਲ ਰਸ਼ੀਦ ਸ਼ੇਖ ਬਾਰੇ ਬਹੁਤ ਘੱਟ ਲੋਕਾਂ ਨੂੰ ਪਤਾ। ਜੀ ਹਾਂ, ਉਹ ਕਸ਼ਮੀਰ ਤੋਂ ਬਿਲੋਂਗ ਕਰਦੇ ਹਨ, ਇਸ ਸਮੇਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਹਨ। ਸਭ ਤੋਂ ਪਹਿਲਾਂ ਗੱਲ ਆਪਾਂ ਇੰਜੀਨੀਅਰ ਅਬਦੁਲ ਰਸ਼ੀਦ ਸ਼ੇਖ ਦੀ ਉਹ ਕਰਦੇ ਹਾਂ। ਅਬਦੁਲ ਰਸ਼ੀਦ ਸ਼ੇਖ ਪਹਿਲਾਂ ਵੀ ਮਤਲਬ ਚੋਣਾਂ ਦੇ ਵਿੱਚ ਖੜ੍ਹੇ ਹੋਏ ਸੀਗੇ, ਹਾਰ ਗਏ ਸੀ। ਇਸ ਵਾਰ ਦੁਬਾਰਾ ਉਹਨਾਂ ਨੇ ਆਜ਼ਾਦ ਚੋਣ ਲੜੀ ਹੈਗੀ, ਬਾਰਾਮੂਲਾ ਤੋਂ ਖੜ੍ਹੇ ਹੋਏ ਸੀਗੇ ਅਤੇ ਉਹਨਾਂ ਨੇ ਆਪਣੇ ਸਾਹਮਣੇ ਨੈਸ਼ਨਲ ਕਾਨਫਰੰਸ ਦੇ ਉੱਘੇ ਨੇਤਾ ਉਮਰ ਅਬਦੁਲ ਨੂੰ ਹਰਾਇਆ, ਜੋ ਕਿ ਪੂਰਵ ਮੁੱਖ ਮੰਤਰੀ ਸਨ, ਅਤੇ ਇੰਜੀਨੀਅਰ ਅਬਦੁਲ ਰਸ਼ੀਦ ਸ਼ੇਖ ਨੂੰ 4,72,481 ਵੋਟਾਂ ਪਈਆਂ ਅਤੇ ਉਹਨਾਂ ਨੇ ਘੱਟੋ ਘੱਟ 2 ਲੱਖ ਦੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕੀਤੀ। ਇਹ ਇੰਜੀਨੀਅਰ ਅਬਦੁਲ ਰਸ਼ੀਦ ਸ਼ੇਖ ਇਸ ਸਮੇਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਉੱਤੇ ਇਲਜ਼ਾਮ ਨੇ ਟੈਰਰ ਫੰਡਿੰਗ ਦੇ, ਕਿ ਉਹਨਾਂ ਦੇ ਅੱਤਵਾਦੀਆਂ ਦੇ ਨਾਲ ਸੰਬੰਧ ਨੇ, ਵੱਖਵਾਦੀਆਂ ਦੇ ਨਾਲ ਸੰਬੰਧ ਨੇ ਅਤੇ ਉਹ ਉਹਨਾਂ ਟੈਰਰ ਮਤਲਬ ਅੱਤਵਾਦੀਆਂ ਨੂੰ ਫੰਡਿੰਗ ਕਰਦੇ ਨੇ। ਇਸ ਦੋਸ਼ ਦੇ ਤਹਿਤ ਉਹ ਜੇਲ੍ਹ ਦੇ ਵਿੱਚ ਬੰਦ ਨੇ, ਪਰ ਉਹ ਜੇਲ੍ਹ ਦੇ ਵਿੱਚ ਰਹਿੰਦੇ ਹੀ ਉਹਨਾਂ ਨੇ ਚੋਣ ਲੜੀ ਅਤੇ ਜਿੱਤੇ ਵੀ ਹਨ, ਵੱਡੇ ਫਰਕ ਦੇ ਨਾਲ ਆਪਣੇ ਵਿਰੋਧੀ ਨੇਤਾ ਨੂੰ ਹਰਾਇਆ। ਅਤੇ ਦੂਜੇ ਪਾਸੇ ਗੱਲ ਕਰਦੇ ਹਾਂ bhai amritpal singh ਬਾਰੇ। ਪੰਜਾਬ ਦੇ ਵਿੱਚ bhai amritpal singh ਬਾਰੇ ਸਭ ਨੂੰ ਪਤਾ ਹੈਗਾ ਕਿ ਉਹਨਾਂ ਦੇ ਕੀ ਹੁਣ ਕੀ ਚੱਕਰ ਹੈ, ਕਿਉਂ ਬੰਦ ਨੇ। ਉਹਨਾਂ 'ਤੇ NSA ਲੱਗੀ ਹੈ ਅਤੇ NSA ਤਹਿਤ ਉਹ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਉੱਤੇ ਖਾਲਿਸਤਾਨ ਹਮਾਇਤ, ਭੜਕਾਊ ਭਾਸ਼ਣ ਅਤੇ ਅਜਨਾਲਾ ਥਾਣੇ ਦੇ ਵਿੱਚ ਮਤਲਬ ਤੋੜ ਫੋੜ ਕਰਨ ਦੇ ਅਜਿਹੇ ਦੋਸ਼ ਲੱਗੇ ਹਨ, ਜੋ ਕਿ ਬੇਬੁਨਿਆਦ ਹਨ। ਲੋਕਾਂ ਨੂੰ ਪਤਾ ਕਿ ਇਹਨਾਂ ਦੋਸ਼ਾਂ ਦਾ ਕੋਈ ਆਧਾਰ ਨਹੀਂ, ਕਿਉਂਕਿ ਉਹਨਾਂ ਨੇ ਲੱਖਾਂ ਨੌਜਵਾਨਾਂ ਨੂੰ ਨਸ਼ੇ ਤੋਂ ਛੁਡਾਇਆ, ਨਸ਼ੇ ਤੋਂ ਮਤਲਬ ਦੂਰ ਕੀਤਾ, ਨਸ਼ੇ ਤੋਂ ਨਸ਼ਾ ਛੁਡਾਇਆ ਲੱਖਾਂ ਨੌਜਵਾਨਾਂ ਦਾ ਅਤੇ ਸਿੱਖੀ ਨਾਲ ਜੋੜਿਆ, ਸਿੱਖੀ ਧਰਮ ਨਾਲ ਜੋੜਿਆ ਮਤਲਬ ਲੱਖਾਂ ਲੋਕਾਂ ਨੂੰ। ਪਹਿਲਾਂ ਬਹੁਤ ਘੱਟ ਲੋਕਾਂ ਨੂੰ ਆਪਣੇ ਯਾਰ ਅਨੰਦਪੁਰ ਸਾਹਿਬ ਦੇ ਮਤੇ ਬਾਰੇ ਨਹੀਂ ਪਤਾ ਸੀ ਕਿ ਅਨੰਦਪੁਰ ਸਾਹਿਬ ਦਾ ਮਤਾ, ਕੀ ਮੰਗਾਂ ਨੇ, ਕੀ ਆਪਣੇ ਅਧਿਕਾਰ ਨੇ, ਕੀ ਸਾਡੀਆਂ ਮੰਗਾਂ ਨੇ। bhai amritpal singh ਨੇ ਆਮ ਲੋਕਾਂ ਦੇ ਵਿੱਚ ਭਾਈ ਅਨੰਦਪੁਰ ਸਾਹਿਬ ਦੇ ਮਤੇ ਦੇ ਬਾਰੇ ਚਰਚਾ ਕੀਤੀ, ਲੋਕਾਂ ਨੂੰ ਦੱਸਿਆ ਅਤੇ ਲੱਖਾਂ ਲੋਕਾਂ ਨੂੰ ਨਸ਼ੇ ਛੁਡਾ ਕੇ ਮਤਲਬ ਸਹੀ ਰਾਹ 'ਤੇ ਪਾਇਆ। ਪਰ ਸਰਕਾਰ ਨੂੰ ਸੱਚੇ ਬੰਦੇ ਬਾਈ ਚੁੱਭਦੇ ਹੁੰਦੇ ਨੇਗੇ, ਸੋ ਉਹਨਾਂ ਨੇ NSA ਤਹਿਤ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ। ਪਰ ਉਹਨਾਂ ਨੇ ਉੱਥੇ ਰਹਿੰਦੇ ਹੋਏ MP ਦੀ ਚੋਣ ਲੜੀ, ਖਡੂਰ ਸਾਹਿਬ ਤੋਂ ਖੜ੍ਹੇ ਸੀ ਭਾਈ ਸਾਹਿਬ, ਅਤੇ ਉਹਨਾਂ ਨੂੰ 4,04,430 ਵੋਟਾਂ ਪਈਆਂ ਅਤੇ ਉਹਨੇ 1,97,120 ਵੋਟਾਂ ਦੇ ਫਰਕ ਨਾਲ ਉਹਨਾਂ ਨੇ ਕੁਲਵੀਰ ਸਿੰਘ ਜੀਰਾ ਨੂੰ ਹਰਾਇਆ। ਪਰ ਹੁਣ ਇੱਥੇ ਗੱਲ ਇਹ ਹੁੰਦੀ ਹੈ ਕਿ ਆਪਾਂ ਮਤਲਬ ਜੇਲ੍ਹ ਦੇ ਵਿੱਚ ਰਹਿ ਕੇ ਚੋਣਾਂ ਲੜ ਸਕਦੇ ਹਾਂ? ਜੀ ਹਾਂ, ਆਪਾਂ ਜੇਲ੍ਹ ਦੇ ਵਿੱਚ ਰਹਿ ਕੇ ਚੋਣਾਂ ਲੜ ਸਕਦੇ ਹਾਂ, ਕਿਉਂਕਿ ਬਈ ਭਾਈ ਸਾਹਿਬ ਤੇ ਮਤਲਬ ਭਾਈ ਸਾਹਿਬ ਤੇ ਲਾ ਲਓ ਜਾਂ ਅਬਦੁਲ ਰਸ਼ੀਦ ਸ਼ੇਖ, ਇਹਨਾਂ ਤੇ ਹਲੇ ਮਤਲਬ ਦੋਸ਼ ਨੇ ਜਿਹੜੇ ਸਾਬਿਤ ਨਹੀਂ ਹੋਏ, ਇਹਨਾਂ ਸਿਰਫ ਟਰਾਇਲ ਚੱਲ ਰਿਹਾ। ਟਰਾਇਲ ਦੇ ਤਹਿਤ ਇਹ ਮਤਲਬ ਇੱਕ ਇਹਨਾਂ ਦੇ ਦੋਸ਼ ਇੱਕ ਮਤਲਬ ਇਹ ਲਾ ਲਓ ਵੀ ਇੱਕ ਪਰਚਾ ਜਾਂ ਇਹ ਲਾ ਲਓ ਵੀ ਦਰਜ ਹੋ ਗਿਆ, FIR ਦਰਜ ਹੋ ਗਈ, ਪਰ ਜਿਹੜੇ ਕੇਸ ਨੇ ਉਹਨਾਂ ਦੇ ਮਤਲਬ ਦੋਸ਼ ਨੇ ਉਹ ਸਾਬਿਤ ਨਹੀਂ ਹੋਏ ਹੈਗੇ। ਹੱਕ ਸੰਵਿਧਾਨ ਦੇ ਅਨੁਸਾਰ ਜੇ ਕੋਈ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ, ਉਸ ਦੇ ਉੱਤੇ ਕਾਨੂੰਨ ਦੇ ਤਹਿਤ ਦੋਸ਼ ਸਾਬਿਤ ਨਹੀਂ ਹੁੰਦੇ ਹੈਗੇ ਤੇ ਪਰ ਉਹ ਚੋਣਾਂ ਦੇ ਵਿੱਚ ਹਿੱਸਾ ਲੈ ਸਕਦਾ। ਇਸੇ ਕਾਨੂੰਨ ਦੇ ਤਹਿਤ ਇਹ ਦੋਨੇ ਬੰਦਿਆਂ ਨੇ ਜਿਹੜਾ ਚੋਣਾਂ ਦੇ ਵਿੱਚ ਹਿੱਸਾ ਲਿਆ ਤੇ ਦੋਨੇ ਬੰਦੇ ਜਿੱਤੇ ਵੀ ਹਨ। ਤੇ ਹੁਣ ਮਤਲਬ ਅਗਲੀ ਗੱਲ ਹੁੰਦੀ ਆ ਸਹੁੰ ਚੁੱਕ ਦੀ, ਕਿ ਇਹ ਠੀਕ ਆ ਚੋਣਾਂ ਦੇ ਵਿੱਚ ਹਿੱਸਾ ਲਿਆ ਤੇ ਜਿੱਤ ਵੀ ਗਏ ਹਨ, ਕਿ ਇਹ ਹੁਣ ਆਪਣਾ ਮਤਲਬ MP ਦੀ ਸਹੁੰ ਚੁੱਕ ਸਮਾਗਮ ਦੇ ਵਿੱਚ ਹਿੱਸਾ ਸੰਸਦ ਦੇ ਵਿੱਚ ਸਹੁੰ ਕਿਵੇਂ ਚੁੱਕਣਗੇ? ਜੀ ਹਾਂ, ਇਹ ਸਹੁੰ ਚੁੱਕਣਗੇ, ਜ਼ਰੂਰ ਚੁੱਕਣਗੇ। ਇਹਨਾਂ ਦੀ ਇੱਕ ਪ੍ਰਕਿਰਿਆ ਹੋਊਗੀ। ਚੋਣ ਕਮਿਸ਼ਨ ਹੈ ਜਿਹੜਾ ਬਈ ਆਪਣੇ ਮਤਲਬ ਰਾਜਪਾਲ ਤਹਿਤ ਸਾਰੇ ਇਹ ਇੱਕ ਪ੍ਰਕਿਰਿਆ ਦੇ ਤਹਿਤ ਇਹਨਾਂ ਨੂੰ ਮਤਲਬ ਦਿੱਲੀ ਲਿਜਾਇਆ ਜਾਊਗਾ ਸੰਸਦ ਦੇ ਵਿੱਚ ਤੇ ਉੱਥੇ ਇਹਨਾਂ ਦੀ ਸਪੈਸ਼ਲ ਸਹੁੰ ਚੁੱਕ ਸਮਾਗਮ ਹੋਊਗਾ ਤੇ ਉਸ ਤੋਂ ਬਾਅਦ ਇਹਨਾਂ ਨੂੰ ਵਾਪਸ ਜੇਲ੍ਹ ਦੇ ਵਿੱਚ ਲਿਆਇਆ ਜਾਊਗਾ। ਉਸ ਤੋਂ ਬਾਅਦ ਮਤਲਬ ਇਹਨਾਂ ਨੂੰ ਜੇਲ੍ਹ ਦੇ ਵਿੱਚੋਂ ਛੱਡਦੇ ਜਾਂ ਨਹੀਂ, ਉਹਦਾ ਬਾਅਦ ਦੀ ਗੱਲ ਹੈ, ਸਰਕਾਰ ਦੀ ਬਾਅਦ ਦੀ ਦੇਖੋ ਕੀ ਨੀਤੀ ਬਣਦੀ ਹੈ। ਪਰ ਹਾਂ, ਇਹ ਸਹੁੰ ਚੁੱਕ ਸਮਾਗਮ ਦੇ ਵਿੱਚ ਜ਼ਰੂਰ ਹਿੱਸਾ ਲੈਣਗੇ। ਤੇ ਇਸ ਤੋਂ ਇਲਾਵਾ ਤੀਜੀ ਸੀਟ ਭਾਈ ਆਪਾਂ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਬਾਰੇ ਗੱਲ ਕਰਦੇ ਹਾਂ। ਜੀ ਹਾਂ, ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ, ਉਹਨਾਂ ਨੇ ਆਜ਼ਾਦ ਖੜ੍ਹੇ ਸਨ ਫਰੀਦਕੋਟ ਤੋਂ। ਉਹਨਾਂ ਨੇ ਆਪ ਦੇ ਬਈ ਆਪਾਂ ਸਾਰੇ ਜਾਣਦੇ ਹਾਂ ਕਰਮਜੀਤ ਸਿੰਘ ਅਨਮੋਲ ਨੂੰ ਹਰਾਇਆ ਤੇ ਚੰਗੀ ਲੀਡ ਨਾਲ ਜਿੱਤੇ ਹਨ। ਤੇ ਉਸ ਤੀਜੀ ਆਪਣਾ ਅਗਲੀ ਗੱਲ ਕਰਦੇ ਹਾਂ ਬਠਿੰਡਾ ਸੀਟ ਬਾਰੇ, ਜਿੱਥੋਂ ਬੀਬੀ ਹਰਸਿਮਰਤ ਕੌਰ ਬਾਦਲ ਨੇ ਲਗਭਗ 49,000 ਵੋਟਾਂ ਦੇ ਫਰਕ ਨਾਲ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਆਪ ਦੇ ਉਮੀਦਵਾਰ ਸੀ, ਤੇ ਉਸ ਤੋਂ ਇਲਾਵਾ ਆਜ਼ਾਦ ਉਮੀਦਵਾਰ ਬਾਈ ਆਪਣਾ ਲੱਖਾ ਸਿਧਾਣਾ ਖੜ੍ਹੇ ਸਨ, ਇਹਨਾਂ ਦੋਨਾਂ ਨੂੰ ਹਰਾਇਆ ਤੇ ਬੀਬੀ ਹਰਸਿਮਰਤ ਕੌਰ ਜਿੱਤੇ ਨੇ। ਪਰ ਆਪਾਂ ਸਾਰੇ ਜਾਣਦੇ ਹਾਂ ਯਾਰ, ਜਿਹੜਾ ਬਠਿੰਡਾ ਹੈਗਾ ਉਹ ਬਾਦਲਾਂ ਦਾ ਘਰ ਹੈਗਾ। ਬਹੁਤ ਜ਼ਿਆਦਾ ਡਿਵੈਲਪਮੈਂਟ ਇਹਨਾਂ ਨੇ ਉੱਥੇ ਕੀਤੀ ਆ, ਸ਼ਾਇਦ ਇਹ ਡਿਵੈਲਪਮੈਂਟ ਇਹਨਾਂ ਦੇ ਕੰਮਾਂ ਦੇ ਆਧਾਰ 'ਤੇ ਉੱਥੇ ਜਿੱਤਦੇ ਨੇ। ਇਸ ਵਾਰ ਫੇਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਜਿਹੜਾ ਬਠਿੰਡਾ ਤੋਂ ਜਿੱਤੇ ਹਨ। ਪਰ ਗੱਲ ਉੱਠਦੀ ਹੈ ਕਿ ਆਪਾਂ ਸਾਰਿਆਂ ਨੂੰ ਪਤਾ ਤਾਂ ਲੱਗ ਗਿਆ ਕਿ ਸੈਂਟਰ ਦੇ ਵਿੱਚ BJP ਸਰਕਾਰ ਆ ਗਈ, ਮੋਦੀ ਦੁਬਾਰਾ ਪ੍ਰਧਾਨ ਮੰਤਰੀ ਬਣਨ ਜਾ ਰਹੇ ਹਨ, ਕਿ ਬੀਬੀ ਹਰਸਿਮਰਤ ਕੌਰ ਬਾਦਲ ਸੈਂਟਰ ਦੇ ਵਿੱਚ ਕੋਈ ਇਹਨਾਂ ਨੂੰ ਮੰਤਰੀ ਦਾ ਅਹੁਦਾ ਮਿਲੂਗਾ, ਕੀ ਸੈਂਟਰ ਦੇ ਵਿੱਚ ਕੋਈ ਮੰਤਰੀ ਲੱਗਣਗੇ? ਇਹ ਸਵਾਲ ਉੱਠਦਾ ਤੇ ਇਹਦਾ ਜਵਾਬ ਹੈ ਜਿਹੜਾ ਆਉਣ ਵਾਲੇ ਟਾਈਮ 'ਤੇ ਛੇਤੀ ਮਿਲ ਜੂਗਾ ਆਪਾਂ ਨੂੰ ਲੋਕਾਂ ਸਾਰਿਆਂ ਨੂੰ ਬਈ, ਹੈ ਨਾ, ਸਾਰੇ ਲੋਕਾਂ ਨੂੰ ਇਹ ਸਵਾਲ ਜ਼ਰੂਰ ਉੱਠਦਾ ਭਾਈ। ਪਰ ਇੱਕ ਗੱਲ ਉੱਠਦੀ ਹੈ ਸ਼ਾਇਦ ਯਾਰ ਕਿਤੇ ਨਾ ਕਿਤੇ ਲੱਖਾ ਸਿਧਾਣਾ ਵੀ ਡਿਜ਼ਰਵ ਕਰਦਾ ਸੀ ਜਿੱਤ ਬਾਈ, ਕਿਉਂਕਿ ਪਿੰਡ ਪਿੰਡ ਜਾ ਕੇ ਬਾਈ ਨੇ ਪ੍ਰਚਾਰ ਕੀਤਾ, ਸਰਕਾਰ ਦੀਆਂ ਚੰਗੀਆਂ ਮਾੜੀਆਂ ਨੀਤੀਆਂ ਤੋਂ ਲੋਕਾਂ ਤੋਂ ਜਾਣੂ ਵੀ ਕਰਵਾਇਆ, ਮਤਲਬ ਕੀ ਆਪਣੇ ਅਧਿਕਾਰ ਨੇ, ਕੀ ਆਪਣੀਆਂ ਮੰਗਾਂ ਨੇ। ਬਾਈ ਮਤਲਬ ਹਰ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਹਰ ਇੱਕ ਦੇ ਨਾਲ ਖੜ੍ਹਦਾ ਯਾਰ, ਬਾਈ ਡਿਜ਼ਰਵ ਕਰਦਾ ਸੀ। ਖੈਰ ਬਾਈ ਲੋਕਾਂ ਦਾ ਹੈ ਨਾ ਫਤਵਾ ਹੈਗਾ, ਆਪਾਂ ਕੀ ਕਰ ਸਕਦੇ ਆਂਗੇ। ਤੇ ਸ਼ਾਇਦ ਉਹ ਇੱਕ ਵਾਰੀ ਬਾਈ ਦੇਖੋ ਆਉਣ ਵਾਲੇ ਟਾਈਮ ਦੇ ਵਿੱਚ ਦੁਬਾਰਾ ਟਰਾਈ ਕਰੇ ਤੇ ਉਮੀਦ ਇਹੀ ਹੈ ਕਿ ਇੱਕ ਨਾ ਇੱਕ ਦਿਨ ਜ਼ਰੂਰ ਬਾਈ ਜ਼ਰੂਰ ਜਿੱਤੂਗਾ। ਖੈਰ ਇੱਕ ਬਾਈ ਗੱਲ ਇਹ ਹੈ ਕਿ ਯਾਰ ਲੱਖਾ ਸਿਧਾਣਾ ਬਾਈ ਜਿੱਤਦਾ, ਉੱਧਰੋਂ ਭਾਈ ਸਰਬਜੀਤ ਸਿੰਘ, bhai amritpal singh ਤੇ ਜੇ ਸੰਗਰੂਰ ਸੀਟ ਤੋਂ ਬਾਈ ਸਿਮਰਨਜੀਤ ਸਿੰਘ ਮਾਨ, ਇਹ ਚਾਰੇ ਬੰਦੇ ਬਾਈ ਹੈ ਨਾ ਸੈਂਟਰ ਸੰਸਦ ਦੇ ਵਿੱਚ ਜਾਂਦੇ, ਲੋਕ ਬੋਲਦੇ ਉੱਥੇ, ਸਰਕਾਰ ਨੂੰ ਇਹ ਲਾ ਲਾ ਵੀ ਬਾਈ ਇਹਨਾਂ ਦੀ ਗੱਲ ਸੁਣਨ ਨੂੰ ਮਜਬੂਰ ਹੋਣਾ ਪੈਂਦਾ। ਬਾਈ ਸੈਂਟਰ ਦੇ ਵਿੱਚ ਧੁੱਕੀ ਕੱਢ ਦੇਣੀ ਸੀਗੀ। ਖੈਰ ਬਾਈ ਦੇਖੋ ਹੁਣ, ਚਲੋ ਸਿਮਰਨਜੀਤ ਸਿੰਘ ਮਾਨ ਅਤੇ ਲੱਖਾ ਸਿਧਾਣਾ ਨਾਲ ਲੋਕਾਂ ਦਾ ਫਾਇਦਾ ਬਾਈ, ਅਤੇ ਪਰ ਬਾਈ ਸਰਬਜੀਤ ਸਿੰਘ ਅਤੇ ਬਾਈ ਹੈ ਨਾ ਭਾਈ ਸਾਹਿਬ bhai amritpal singh, ਦੇਖੋ ਇਹਨਾਂ ਦਾ ਹੈ ਨਾ ਜੇ ਸੁੱਟਦੇ ਹਨ ਜੇਲ੍ਹ ਦੇ ਵਿੱਚੋਂ ਸੰਸਦ ਦੇ ਵਿੱਚ, ਕੀ ਇਹਨਾਂ ਦੇ ਮਤਲਬ ਕਿੱਦਾਂ ਬੋਲਦੇ ਹਨ, ਕਿੱਦਾਂ ਆਪਣੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ ਉੱਥੋਂ ਤੱਕ, ਪੰਜਾਬ ਦੀਆਂ ਮੰਗਾਂ ਨੇ, ਪੰਜਾਬ ਕਿਹੜੀ ਸਥਿਤੀ ਦੇ ਵਿੱਚੋਂ ਗੁਜ਼ਰ ਰਿਹਾ ਅਤੇ ਉੱਥੇ ਰੱਖਦੇ ਹਨ, ਇਹ ਸਮਾਂ ਦੱਸੂਗਾ ਬਾਈ। ਵੀਡੀਓ ਕਿਵੇਂ ਲੱਗੀ ਬਾਈ ਜ਼ਰੂਰ ਦੱਸਣਾ। ਧੰਨਵਾਦ।